ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਨਜੀਤ ਸਿੰਘ ਅੱਜ ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਂਟਰੀ ਸਪਾਰਟ ਸਕੂਲ ਸੁਹਾਣਾ ਵਿੱਚ ਆਏ ਸੀਗੇ ਜੀ ਇੱਥੇ ਇਹਨਾਂ ਦੇ ਟੀਚਰ ਸਹਿਬਾਨ ਤੇ ਤਕਰੀਬਨ 850 ਬੱਚੇ ਆ ਗਿਆ ਤੇ ਸਾਡਾ ਮਕਸਦ ਸੀਗਾ ਕਿ ਬੱਚਿਆਂ ਨੂੰ ਡੈਂਗੂ ਬਾਰੇ ਔਰ ਮਲੇਰੀਆ ਔਰ ਚਿਕਨਗੁਨੀਆ ਬਾਰੇ ਜਾਣਕਾਰੀ ਜਿਹੜੀਆਂ ਵੈਕਟਰ ਬੋਰਨ ਜੀਜ਼ੇ ਦਾ ਕਿਉਂਕਿ ਉਹਨਾਂ ਦਾ ਪ੍ਰਕੋਪ ਪਿਛਲੇ ਕੁਝ ਦਿਨਾਂ ਤੋਂ ਵਧਣਾ ਸ਼ੁਰੂ ਹੋਇਆ ਤੇ ਸਾਨੂੰ ਸਕੂਲ ਦੇ ਵਿੱਚ ਬਹੁਤ ਜਗ੍ਹਾ ਤੇ ਲਾਰਵਾ ਮਿਲਿਆ ਜਿਹਦੇ ਵਿੱਚ ਬਿਸਕੁਟਸ ਦੇ ਰੈਪਰ ਸੀਗੇ ਆਈਸਕ੍ਰੀਮ ਦੇ ਖਾਲੀ ਡੱਬੇ ਸੀਗੇ ਔਰ ਟਾਇਲਟ ਦੇ ਵਿੱਚ ਜਿਹੜਾ ਬਾਹਰ ਉਹਦੇ ਪਾਣੀ ਰੱਖਿਆ ਹੋਇਆ ਸੀ ਜਿਹੜੇ ਬੱਚੇ ਯੂਜ਼ ਕਰਦੇ ਹੋਣਗੇ ਜਿਹੜੇ ਕੰਟੇਨਰ ਸੀਗੇ ਔਰ ਈਵਨ ਪਾਣੀ ਦੇ ਟੈਂਕੀਆਂ ਜਿਹਨਾਂ ਦੇ ਕਵਰ ਨਹੀਂ ਸੀਗਾ ਸੋ ਬਹੁਤ ਸਾਰਾ ਸਾਨੂੰ ਲਾਰਵਾ ਸਕੂਲ 'ਚ ਬੜਾ ਮੈਨੂੰ ਖੁਦ ਨੂੰ ਹੈਰਾਨੀ ਹੋਈ ਆ ਸੋ ਮੈਂ ਸਾਰੇ ਜਿੰਨੇ ਵੀ ਸਾਡੇ ਸਕੂਲ ਤੇ ਕਾਲਜ ਜਿੰਨੇ ਬਾਕੀ ਸਾਰੇ ਵੀ ਜਿਹੜੇ ਪੜੇ ਲਿਖੇ ਬੰਦੇ ਉਹਨਾਂ ਨੂੰ ਕਹਿੰਦਾ ਅਸੀਂ ਬੱਚਿਆਂ ਨੂੰ ਟੀਚਰਸ ਨੂੰ ਪਛਾਣ ਕਰਾਈ ਆ ਵੀ ਉਹ ਲਾਰਵਾ ਕਿਸ ਤਰ੍ਹਾਂ ਹੁੰਦਾ ਉਹ ਤੇ ਉਹਦਾ ਕੀ ਕਰਨਾ ਆਪਾਂ ਹਰ ਸ਼ੁੱਕਰਵਾਰ ਨੂੰ ਆਪਾਂ ਜਿੰਨੇ ਵੀ ਸਾਡੇ ਚਾਹੇ ਫ੍ਰਿਜ ਦੇ نیچے ਟ੍ਰੇ ਹੋਵੇ ਚਾਹੇ ਸਾਡੇ ਜਿਹੜਾ ਹੈਗਾ ਡੈਜ਼ਰਟ কুলਰ ਜਿਹੜਾ ਠੰਡੀ ਹਵਾ ਵਾਲਾ কুলਰ ਆ ਉਹ ਉਹਦੇ ਵਿੱਚ ਜਿਹੜਾ ਪਾਣੀ ਪਾਨੇ ਆ ਉਹਨਾਂ ਨੂੰ ਸ਼ੁੱਕਰਵਾਰ ਨੂੰ ਇੱਕ ਦਿਨ ਸੁਕਾ ਦੇਣਾ ਚੰਗੀ ਤਰ੍ਹਾਂ ਸੁਕਾ ਦੇਣਾ ਪਾਂਛੀਆਂ ਦੇ ਪਾਣੀਆਂ ਦੇ ਕਟੋਰੇ ਰੱਖਦੇ ਆ ਔਰ ਆਸ-ਪਾਸੇ ਕੋਈ ਵੀ ਆਪਣਾ ਜਿਹੜਾ ਹੈਗਾ ਤੁਹਾਡਾ ਬਿਸਕੁਟ ਦਾ ਰੈਪਰ ਜਿਵੇਂ ਤੁਸਿਆ ਤੁਹਾਨੂੰ ਮੈਂ ਜਾਂ ਆਈਸਕ੍ਰੀਮ ਦੇ ਡੱਬੇ ਆ ਕੋਈ ਵੀ ਇਦਾਂ ਦੀ ਚੀਜ਼ ਨਹੀਂ ਘੇਰਨੀ ਜਿਹਦੇ ਵਿੱਚ ਕਿ ਮੱਛਰ ਬ੍ਰੀਡ ਕਰ ਸਕਦਾ ਉਹ ਥੋੜੀ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਡੈਂਗੀ ਦਾ ਮੱਛਰ ਬ੍ਰੀਡ ਕਰ ਜਾਂਦਾ ਔਰ ਦੇਖੋ ਵੀ ਕਿੰਨੀ ਭਿਆਨਕ ਬਿਮਾਰੀ ਕਰਦਾ ਇਹ ਤੁਸੀਂ ਇਹ ਛੋਟੇ ਛੋਟੇ ਗੱਲਾਂ ਦਾ ਲੋਕ ਧਿਆਨ ਰੱਖਣਗੇ ਤਾਂ ਆਪਾਂ ਬਹੁਤ ਵੱਡੇ ਇੱਕ ਜਿਹੜੀ ਹੈਗੀ ਆ ਮਤਲਬ ਹੈਲਥ ਕਰਾਈਸਿਸ ਤੋਂ ਬਚ ਸਕਦੇ ਆ ਅਸੀਂ ਬਹੁਤ ਸਾਰੇ ਅਰੇਂਜਮੈਂਟ ਕੀਤੇ ਹੋਇਆ ਸਾਡੇ ਬਲੱਡ ਬੈਂਕ ਆ ਬਲੱਡ ਕੰਪੋਨੈਂਟਸ ਆ ਬੈਡਸ ਤਿਆਰ ਕੀਤੇ ਹੋਇਆ ਅਸੀਂ ਇਲਾਜ ਫ੍ਰੀ ਕਰਦਾਂਗੇ ਪਰ ਜਿਹੜਾ ਕਸਟ ਆ ਉਹ ਤਾਂ ਉਸ ਪਰਿਵਾਰ ਦਾ ਹੋਏਗਾ ਨਾ ਤੇ ਕਈ ਵਾਰੀ ਤਾਂ ਇਹ ਜਾਨਲੇਵਾ ਵੀ ਹੋ ਜਾਂਦਾ ਜੇ ਹੈਮਰੇਜ ਪਟੰਗੂ ਹੋ ਜਾਏ ਤੋਂ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਘਰ ਦੇ ਵਿੱਚ ਜਿੰਨਾ ਵੀ ਤੁਹਾਡੇ ਮੱਛਰਾਂ ਦੇ ਜਿਹੜੇ ਜਿੱਥੇ ਉਹ ਬਰੀਡਿੰਗ ਹੋ ਸਕਦੀ ਆ ਕਰ ਦੇ ਵਿੱਚ ਉਹ ਸਾਰੇ ਉਹਨਾਂ ਨੂੰ ਜਿਹੜਾ ਹੈਗਾ ਇੱਕ ਵਾਰੀ ਸ਼ੁੱਕਰਵਾਰ ਨੂੰ ਸਾਰਿਆਂ ਨੂੰ ਸਤਾ ਦਿਓ ਤੇ ਦੁਬਾਰਾ ਪਾਣੀ ਪਾ ਲੋ ਤਾਜ਼ਾ ਪਾਣੀ ਪਾ ਲੋ ਤਾਂ ਇਹ ਛੋਟੀ ਜੀ ਪ੍ਰਪੋਰਸ਼ਨ ਦੇ ਨਾਲ ਤੁਸੀਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਓਗੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡਾ ਸਹਿਯੋਗ ਦਿਓ ਬਹੁਤ-ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਨਜੀਤ ਸਿੰਘ ਅੱਜ ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਂਟਰੀ ਸਮਾਰਟ ਸਕੂਲ ਸੁਹਾਣਾ ਵਿੱਚ ਆਏ ਸੀਗੇ ਜੀ ਇੱਥੇ ਇਹਨਾਂ ਦੇ ਟੀਚਰ ਸਾਹਿਬਾਨ ਤੇ ਤਕਰੀਬਨ 850 ਬੱਚੇ ਆ ਗਿਆ ਤੇ ਬਸ ਸਾਡਾ ਮਕਸਦ ਸੀਗਾ ਕਿ ਬੱਚਿਆਂ ਨੂੰ ਡੈਂਗੂ ਬਾਰੇ ਔਰ ਮਲੇਰੀਆ ਔਰ ਚਿਕਨਗੁਨੀਆ ਬਾਰੇ ਜਾਣਕਾਰੀ ਜਿਹੜੀ ਐ ਵੈਕਟਰ ਬੋਰਨ ਦੀ ਜੀਜ਼ਾ ਦਾ ਕਿਉਂਕਿ ਉਹਨਾਂ ਦਾ ਪ੍ਰਕੋਪ ਪਿਛਲੇ ਕੁਝ ਦਿਨਾਂ ਤੋਂ ਵਧਣਾ ਸ਼ੁਰੂ ਹੋਇਆ ਤੇ ਸਾਨੂੰ ਸਕੂਲ ਦੇ ਵਿੱਚ ਬਹੁਤ ਜਗ੍ਹਾ ਤੇ ਲਾਰਵਾ ਮਿਲਿਆ ਜਿਹਦੇ ਵਿੱਚ ਬਿਸਕੁਟਸ ਦੇ ਰੈਪਰ ਸੀਗੇ ਆਈਸਕ੍ਰੀਮ ਦੇ ਖਾਲੀ ਡੱਬੇ ਸੀਗੇ ਔਰ ਟਾਇਲਟ ਦੇ ਵਿੱਚ ਜਿਹੜਾ ਬਾਹਰ ਉਹਦੇ ਪਾਣੀ ਰੱਖਿਆ ਹੋਇਆ ਸੀ ਜਿਹੜੇ ਬੱਚੇ ਯੂਜ਼ ਕਰਦੇ ਹੋਣਗੇ ਜਿਹੜੇ ਕੰਟੇਨਰ ਸੀਗੇ ਔਰ ਈਵਨ ਪਾਣੀ ਦੇ ਟੈਂਕਾ ਜਿਹਨਾਂ ਦਾ ਕਵਰ ਨਹੀਂ ਸੀਗਾ ਸੋ ਬਹੁਤ ਸਾਰਾ ਸਾਨੂੰ ਲਾਰਵਾ ਸਕੂਲ 'ਚ ਬੜਾ ਮੈਨੂੰ ਤੋ ਮੈਂ ਸਾਰੇ ਜਿੰਨੇ ਵੀ ਸਾਡੇ ਸਕੂਲ ਤੇ ਕਾਲਜ ਜਿੰਨੇ ਬਾਕੀ ਸਾਰੇ ਵੀ ਜਿਹੜੇ ਪੜੇ ਲਿਖੇ ਬੰਦੇ ਉਹਨਾਂ ਨੂੰ ਕਹਿੰਦਾ ਅਸੀਂ ਬੱਚਿਆਂ ਨੂੰ ਟੀਚਰਸ ਨੂੰ ਪਹਿਚਾਨ ਕਰਾਈ ਆ ਵੀ ਉਹ ਲਾਰਵਾ ਕਿਸ ਤਰ੍ਹਾਂ ਹੁੰਦਾ ਉਹ ਤੇ ਉਹਦਾ ਕੀ ਕਰਨਾ ਆਪਾਂ ਹਰ ਸ਼ੁੱਕਰਵਾਰ ਨੂੰ ਆਪਾਂ ਜਿੰਨੇ ਵੀ ਸਾਡੇ ਚਾਹੇ ਫ੍ਰਿਜ ਦੇ ਨੀਚੇ ਟਰੇ ਹੋਵੇ ਚਾਹੇ ਸਾਡੇ ਜਿਹੜਾ ਹੈਗਾ ਡੈਜ਼ਰਟ ਕੂਲਰ ਜਿਹੜਾ ਠੰਡੀ ਹਵਾ ਵਾਲਾ ਕੂਲਰ ਆ ਉਹ ਉਹਦੇ ਵਿੱਚ ਜਿਹੜਾ ਪਾਣੀ ਪਾਨੇ ਆ ਉਹਨਾਂ ਨੂੰ ਸ਼ੁੱਕਰਵਾਰ ਨੂੰ ਇੱਕ ਦਿਨ ਸੁਕਾ ਦੇਣਾ ਚੰਗੀ ਤਰ੍ਹਾਂ ਸੁਕਾ ਦੇਣਾ ਪੰਛੀਆਂ ਦੇ ਪਾਣੀਾਂ ਦੇ ਟਟੋਰੇ ਰੱਖਦੇ ਆ ਔਰ ਆਸੇ ਪਾਸੇ ਕੋਈ ਵੀ ਆਪਣਾ ਜਿਹੜਾ ਹੈਗਾ ਤੁਹਾਡਾ ਬਿਸਕੁਟ ਜਾ ਆਈਸਕ੍ਰੀਮ ਦੇ ਡੱਬੇ ਆ ਕੋਈ ਵੀ ਇਦਾਂ ਦੀ ਚੀਜ਼ ਨਹੀਂ ਘੇਰਨੀ ਜਿਹਦੇ ਵਿੱਚ ਕਿ ਮੱਛਰ ਬ੍ਰੀਡ ਕਰ ਸਕਦਾ ਉਹ ਥੋੜੀ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਡੈਂਗੀ ਦਾ ਮੱਛਰ ਬ੍ਰੀਡ ਕਰ ਜਾਂਦਾ ਔਰ ਦੇਖੋ ਵੀ ਕਿੰਨੀ ਭਿਆਨਕ ਬਿਮਾਰੀ ਕਰਦਾ ਇਹ ਸੋ ਜੇ ਛੋਟੇ ਛੋਟੇ ਗੱਲਾਂ ਦਾ ਲੋਕ ਧਿਆਨ ਰੱਖਣਗੇ ਤਾਂ ਆਪਾਂ ਬਹੁਤ ਵੱਡੇ ਇੱਕ ਜਿਹੜੀ ਹੈਗੀ ਆ ਮਤਲਬ ਹੈਲਥ ਕਰਾਈਸਿਸ ਤੋਂ ਬਚ ਸਕਦੇ ਆ ਅਸੀਂ ਬਹੁਤ ਸਾਰੇ ਅਰੇਂਜਮੈਂਟ ਕੀਤੇ ਹੋਇਆ ਸਾਡੇ ਬਲੱਡ ਬੈਂਕ ਆ ਬਲੱਡ ਕੰਪੋਨੈਂਟਸ ਆ ਬੈਡਸ ਤਿਆਰ ਕੀਤੇ ਹੋਇਆ ਅਸੀਂ ਇਲਾਜ ਫ੍ਰੀ ਕਰਦਾਂਗੇ ਪਰ ਜਿਹੜਾ ਕਸਟ ਆ ਉਹ ਤਾਂ ਉਸ ਪਰਿਵਾਰ ਦਾ ਹੋਏਗਾ ਨਾ ਤੇ ਕਈ ਵ ਤੋ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਘਰ ਦੇ ਵਿੱਚ ਜਿੰਨਾ ਵੀ ਤੁਹਾਡੇ ਮੱਛਰਾਂ ਦੇ ਜਿਹੜੇ ਜਿੱਥੇ ਉਹ ਬਰੀਡਿੰਗ ਹੋ ਸਕਦੀ ਆ ਘਰ ਦੇ ਵਿੱਚ ਉਹ ਸਾਰੇ ਉਹਨਾਂ ਨੂੰ ਜਿਹੜਾ ਹੈਗਾ ਇੱਕ ਵਾਰੀ ਸ਼ੁੱਕਰਵਾਰ ਨੂੰ ਸਾਰਿਆਂ ਨੂੰ ਉਤਾਰ ਦਿਓ ਤੇ ਦੁਬਾਰਾ ਪਾਣੀ ਪਾ ਲੋ ਤਾਜ਼ਾ ਪਾਣੀ ਪਾ ਲੋ ਤਾਂ ਇਹ ਛੋਟੀ ਜੀ ਪ੍ਰੋਪਰਸ਼ਨ ਦੇ ਨਾਲ ਤੁਸੀਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਓਗੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡਾ ਸਹਿਯੋਗ ਦਿਓ ਬਹੁਤ ਬਹੁਤ ਧੰਨਵਾਦ